ਬੇਬੇ ਬਾਪੂ ਚੱਲ ਗਏ ਹੁਣ।
ਜਾਂ ਬੇਬੇ ਬਾਪੂ ਨੂੰ ਮਾੜਾ ਜਿਹਾ ਪਤਾ ਕਰ ਲੈਂਦਾ ਵੀ ਕਿਹੜੀ ਮੱਝ ਸੂਈ ਤੀ।
ਕੁੰਡੇ ਸਿੰਘਾਂ ਵਾਲੀ।
ਉਹ ਦਵਾਈ ਵਾਲੇ ਕਾਰਡ ਤੇ ਹੈਗੀ ਆ ਉਮਰ।
ਓ ਮਿੱਤਰੋ ਪਿਆਰਿਓ, ਅੱਜ ਆਪਾਂ ਜਿਹੜੀ ਆਪਣੀ ਜਗ੍ਹਾ ਬਣਾ ਰਹੇ ਹਾਂ, ਆਪਾਂ ਉਹਦੇ ਬਾਰੇ ਤੁਹਾਨੂੰ ਦੱਸ ਰਹੇ ਹਾਂ। ਤੇ ਆਹ ਜਿਹੜੀਆਂ ਨਿਉਆਂ ਨੇ, ਆਪਾਂ ਇਹ JCB ਤੋਂ ਪਟਾਈਆਂ ਤੀਆਂ। JCB ਤੋਂ ਪਟਾ ਕੇ ਆਹ ਵੱਡੇ ਵੱਡੇ ਢੇਰ ਜਿਹੜੇ ਲੱਗ ਚੁੱਕੇ ਨੇ। JCB ਆ ਜਿਹੜੀ ਖਲਾਰਾ ਬਹੁਤ ਜ਼ਿਆਦਾ ਪਾਉਂਦੀ ਆ। ਤੇ ਆਹ ਨਿਉਆਂ ਨੇ ਜਿਹੜੀਆਂ ਆਪਣੇ ਭਾਈ ਭਰ ਚੁੱਕੇ ਨੇ ਤੇ ਠੇਕੇਦਾਰ ਸਾਹਿਬ ਨੂੰ। ਤੇ ਆਹ ਜਿਹੜੀ ਆਹ ਮਿੱਟੀ ਦੇ ਢੇਰ ਤੁਸੀਂ ਦੇਖ ਰਹੇ ਹੋ, ਆਹ ਛੋਟੇ ਛੋਟੇ ਤਾਂ ਚਲੋ ਐਡਜਸਟਮੈਂਟ ਕਰਤੀ ਥੋੜ੍ਹੀ ਥੋੜ੍ਹੀ, ਨਿਉਆਂ ਦੇ ਵਿੱਚ ਪਾਤੀ ਅਸੀਂ ਨੇ। ਤੇ ਆਹ ਵੱਡੇ ਵੱਡੇ ਢੇਰ ਨੇ ਜਿਹੜੇ JCB ਦੇ ਲਾਏ ਹੋਏ ਨੇ। ਤੇ ਉਧਰ ਦੂਜੇ ਪਾਸੇ ਅਸੀਂ ਨੇ ਜਿਹੜੀਆਂ ਨਿਉਆਂ ਨੇ ਉਹ ਅਸੀਂ ਆਪਦੇ ਹੱਥਾਂ ਦੇ ਨਾਲ ਆਪ ਪੱਟੀਆਂ ਨੇ। ਤੇ ਭੈਣ ਭਾਈ ਸਾਡੇ ਨਾਲ ਲੱਗੇ ਹੋਏ ਨੇ ਕੰਮ ਕਰਨ। ਤੇ ਆਹ ਜਿਹੜੀਆਂ ਨਿਉਆਂ ਨੇ ਅਸੀਂ ਬੱਠਲਾਂ ਨਾਲ ਮਿੱਟੀ ਕੱਢ ਕੱਢ ਕੇ ਕਰ ਰਹੇ ਹਾਂ। ਇੱਧਰ ਛੋਟੀਆਂ ਛੋਟੀਆਂ ਢੇਰੀਆਂ ਨੇ। ਤੇ ਅੱਜ ਜਿਹੜੀ ਅਸੀਂ ਆਹ ਇੱਕ ਆਹ ਨਿਉ, ਇੱਕ ਸਾਡਾ ਗੋਲੂ ਲੱਗਿਆ ਹੋਇਆ ਨਿਉ ਪੱਟਣ ਵਾਸਤੇ। ਇੱਕ ਨਿਉ ਆਹ ਕੱਢੀ ਹੈ ਤੇ ਇੱਕ ਨਿਉ ਅਸੀਂ ਆਪ ਪੱਟੀ ਹੈ ਛੋਟੀ ਜੀ। ਤੇ ਇੱਧਰ ਵੀ ਅਸੀਂ ਦੋ ਨਿਉਆਂ ਕੱਢੀਆਂ ਨੇ। ਗੋਰੇ ਹੋਰੀਂ ਲੱਗੇ ਹੋਏ ਨੇ ਕੰਮ ਕਰਨ। ਕੰਮ ਕਹਿੰਦੇ ਬਹੁਤ ਔਖਾ ਹੈ, ਪਰ ਕਰਾਂਗੇ ਹੌਲੀ ਹੌਲੀ। ਧੱਕਾ ਧੁੱਕਾ ਕੋਈ ਨਹੀਂ ਕਰਦੇ। ਆ ਬਾਬਾ ਜੀ ਲੱਗੇ ਹੋਏ ਨੇ ਕੰਮ ਨੂੰ ਪੂਰ ਚਾੜਨ ਵਾਸਤੇ। ਆਹ ਕੁੜੀਆਂ ਨੇ ਸਾਡੀਆਂ, ਬੀਬੀਆਂ ਲੱਗੀਆਂ ਹੋਈਆਂ ਨੇ, ਬੀਬੀਆਂ। ਕੀ?
ਬੀਬੀਆਂ ਨਹੀਂ ਲੱਗੀਆਂ?
ਹਾਂ, ਬੀਬੀਆਂ ਵੀ ਲੱਗੀਆਂ ਹੋਈਆਂ ਨੇ ਬੱਠਲ ਚੱਕਣ।
ਆ ਵੀ ਦਿਖਾ ਦੇ, ਕਦੇ ਆ ਕੰਮ ਵੀ ਹੋ ਜਾਂਦਾ।
ਆਹ ਕੰਮ ਵੀ ਹੋ ਜਾਂਦਾ ਕਦੇ ਕਦੇ, ਹਾਂ, ਢਿੱਗਾਂ ਡਿੱਗ ਜਾਂਦੀਆਂ ਨੇ।
ਦੁਬਾਰਾ ਫਿਰ ਬਦਲਣਾ ਵਾਧਾ ਵੱਧ ਜਾਂਦਾ।
ਹੋਰ, ਪਰ ਜਿਹੜੀ ਨਿਉ ਆਪਾਂ ਪੱਟਦੇ ਆ ਆਪ ਹਨਾ, ਉਹ ਪੂਰੀ ਪੂਰੀ ਪੱਟੀ ਜਾਂਦੀ ਹੈ। ਬਾਬਾ ਲੈ, ਗਲਤੀ ਹੋ ਗਈ ਤੀ ਕੰਮ।
ਨੇਰੀ ਲਿਆ ਦਿੰਦਾ।
ਬਾਬੇ ਦਾ ਕੰਮ ਵਿਚਾਲੇ ਫਸ ਗਏ ਤੇ ਪਤਾ। ਜਿਹੜੀਆਂ ਨਿਉਆਂ ਆਪਾਂ ਆਪ ਪੱਟਦੇ ਆ, ਉਹ ਤਾਂ ਪੂਰੀਆਂ ਪੂਰੀਆਂ ਪੱਟੀਆਂ ਜਾਂਦੀਆਂ ਨੇ, ਵੀ ਕੰਮ ਆ ਜਿਹੜਾ ਉਹ ਵਧੀਆ ਤਸੱਲੀ ਬਖਸ਼ ਹੋ ਜਾਂਦਾ। ਤੇ ਜਿਹੜੀਆਂ JCB ਵਾਲਿਆਂ ਨੇ ਤੁਹਾਨੂੰ ਉਧਰ ਦਿਖਾਈਆਂ ਨੇ, ਆਹ ਟਿੱਬੇ ਲੱਗ ਜਾਂਦੇ ਨੇ ਵੱਡੇ ਵੱਡੇ। ਇਹ JCB ਨਾਲ ਸਾਡਾ ਕੰਮ ਆ ਜਿਹੜਾ ਉਹ ਸਾਡੇ ਹਿਸਾਬ 'ਚ ਨਹੀਂ ਆਇਆ। ਫਿਰ ਅਸੀਂ ਨੇ ਜਿਹੜੀਆਂ
ਇਹਦੀ ਉਮਰ ਵੀ ਦੱਸ ਕੇ ਬੋਲ ਪਾ ਕੇ, 65 ਤੋਂ ਉੱਤੇ ਹੈਗਾ, ਕੋਈ ਹੈ ਨਹੀਂਗਾ ਕੰਮ।
ਬਾਬਾ, ਕਿੰਨੀ ਉਮਰ ਹੈ?
70 ਸਾਲ।
70 ਸਾਲ?
ਹਾਂ ਹਾਂ।
ਅੱਛਾ।
ਨਾ, ਪੂਰੀ ਹੈ।
ਪੂਰੀ ਹੋ 70? ਅੱਛਾ।
ਅਗਲੇ ਸਾਲ 71 ਦਾ ਹੋ ਜਾਊ।
ਜਨਮ ਦਿਨ ਮਨਾਵਾਂਗੇ ਬਾਬਾ ਤੇਰਾ। ਚੰਗਾ।
ਉਹ ਤਾਂ ਜਨਮ ਪੱਤਰੀ ਤਾਂ ਹੈ ਨਹੀਂ ਮੇਰੇ ਵੇਲੇ ਦੀ।
ਕੋਈ ਨਹੀਂ।
ਜਨਮ ਪੱਤਰੀ ਹੈ ਨਹੀਂ, ਕੋਈ ਦਿਨ ਰੱਖ ਲਾਂਗੇ ਆਪਾਂ।
ਸਟਾਰਟ ਕਰ ਦਾਂਗੇ।
ਕੋਈ ਦਿਨ ਰੱਖ ਲਾਂਗੇ।
ਸਾਡੇ ਵੇਲੇ ਤਾਂ ਹੈ ਹੀ ਨਹੀਂ ਤੀਆਂ।
ਤੁਹਾਡੇ ਵੇਲੇ ਤਾਂ ਹੈ ਨਹੀਂ ਦੀਆਂ, ਕੋਈ ਦਿਨ ਤਾਂ ਹੋਊ, ਕੋਈ ਨਹੀਂ ਊਂ ਹੀ ਰੱਖ ਲਾਂਗੇ ਵੀ ਭਾਈ ਸੰਗਰਾਂਦ ਦੇ ਲਵੇ ਜੇ ਦੀ।
ਜਾਂ ਸੰਗਰਾਂਦ ਵਾਲੇ ਦਿਨ ਪੈਦਾ ਹੋਇਆ ਸੀ।
ਹੈਂ?
ਉਹ ਬੇਬੇ ਬਾਪੂ ਚੱਲ ਗਏ ਹੁਣ ਸਾਰੇ।
ਜਾਂ ਬੇਬੇ ਬਾਪੂ ਨੂੰ ਮਾੜਾ ਜਿਹਾ ਪਤਾ ਕਰ ਲੈਂਦਾ ਵੀ ਕਿਹੜੀ ਮੱਝ ਸੂਈ ਤੀ।
ਕੁੰਡੇ ਸਿੰਘਾਂ ਵਾਲੇ ਖਿੰਡੇ।
ਉਹ ਦਵਾਈ ਵਾਲੇ ਕਾਰਡ ਤੇ ਹੈਗੀ ਆ ਉਮਰ, ਹੈਗੀ ਆ ਉਮਰ, ਤਰੀਕ ਵੀ ਲਿਖੀ ਹੁੰਦੀ ਆ।
ਹੈਂ? ਤਰੀਕ ਨਹੀਂ ਨਾ ਲਿਖੀ ਹੁੰਦੀ, ਸਾਲ ਲਿਖਿਆ ਹੁੰਦਾ ਕੱਲਾ।
ਜਿਵੇਂ ਹੁਣ ਆਧਾਰ ਕਾਰਡ, ਆਧਾਰ ਕਾਰਡ ਤੇ ਲਿਖੀ ਹੋਊ, ਉਹ ਤੇ ਜਨਮ ਉਹ ਡੇਟ ਆਫ ਬਰਥ ਲਿਖੀ ਹੁੰਦੀ ਆ ਨਾ ਪਿਛਲੇ ਪਾਸੇ।
ਅੱਛਾ, ਹਾਂ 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 ਹਾਂ, ਨਹੀਂ ਆਧਾਰ ਕਾਰਡ ਵਾਲੀ ਚੱਕ ਲਾਂਗੇ ਬਾਪੂ ਫਿਰ।
ਤੈਨੂੰ ਬਾਪੂ
ਹਾਂ, ਉਹੀ ਜਨਮ ਦਿਨ ਮਨਾਵਾਂਗੇ ਐਤਕੀ ਤਰ੍ਹਾਂ। ਕੇਕ ਮੇਰੇ ਵੱਲੋਂ,
ਟੌਫੀਆਂ ਸਾਡੇ ਵੱਲੋਂ।
ਟੌਫੀਆਂ। ਠੀਕ ਹੈ। ਆਹ ਨਿਉਂ ਦੇ ਉੱਤੇ ਸਿੱਟੀਆਂ ਨੇ, ਇਹਦਾ ਆਪਾਂ ਨੂੰ ਚੱਕਣਾ ਪਊ ਬਈ।
ਕੋਈ ਨਾ, ਇਹ ਤੇ ਆ ਦੇ ਆ ਕਾਹਦੇ ਵਾਸਤੇ ਆਈ ਮੋੜ ਦਾਂਗੇ।
ਨਹੀਂ ਕਿਹੜੀ? ਅੱਛਾ,
ਖਿੱਚ ਦਾਂਗੇ।
ਆ ਇੱਧਰ ਨਾ, ਇੱਧਰ ਨਾ ਬਈ ਢਲ ਢਲ ਆਵੇ ਇਹ ਚ, ਦੇਖੀ।
ਮੈਂ ਕਿਹਾ
ਨਹੀਂ ਆਉਂਦੀ, ਮਹਾ ਡਲੀ
ਨਹੀਂ ਆਪਾਂ ਨੂੰ ਦੁਬਾਰੇ
ਇਹ ਚ ਨਹੀਂ ਆਉਂਦੀ।
ਵੀ ਨਹੀਂ ਆਉਂਦੀ, ਮਹਾ ਡਲੀ ਵੀ ਨਹੀਂ ਆਉਂਦੀ।
ਚੱਕਣੀ ਪਊ। ਮੱਸਰ ਕਿੰਨਾ ਹੋ ਗਿਆ ਮਾੜੇ ਜਿਹੇ ਨਾਲ ਹੀ ਦੇਖੀ।
ਇੱਧਰ ਆ ਜਾ, ਨਾਸਾਂ 'ਚ ਮੱਛਰ ਵੜ ਜੂਗਾ।
ਬਾਬੇ ਦਾ ਜਨਮ ਦਿਨ ਮਨਾਵਾਂਗੇ। ਬਾਬਾ ਆਧਾਰ ਕਾਰਡ ਦੇ ਮੈਨੂੰ ਚੰਗਾ।
ਚੋਮਾ ਨੂੰ ਉਹ ਜੁਮੇ ਨੂੰ ਲਈ।
ਹਾਂ, ਜੋ ਮੈਨੂੰ ਲਈ।
ਲੈ ਬਾਬਾ।
ਚੱਲ ਭੇਲੀ ਫੁੱਟੂਗੇ ਤੇ ਮਿਲੂਗੀ ਪੁਰ। ਨਾ 30 ਵਾਲਾ ਹਮ ਖਾ ਲਾਂਗੇ ਕੁਲਚਾ।
ਕਿਵੇਂ ਕਿਵੇਂ ਜਸਵੀਰ ਕੌਰ ਕੀ ਕਹਿੰਦੀ?
ਕਹਿੰਦੀ ਪਹਿਲੀ ਫੁੱਟੂ ਭੋਰਾ ਮਿਲੂ।
ਅੱਛਾ, ਆਹੋ ਬਾਬੇ ਦੇ ਜਨਮ ਦਿਨ ਤੇਰੇ ਵੱਲੋਂ ਤਾਂ ਟੌਫੀਆਂ ਨੇ, ਮੇਰੇ ਵੱਲੋਂ ਕੇਕ ਹੈ।
ਤੇਰਾ ਜਨਮ ਦਿਨ ਮਨਾਓ ਤਾਂ ਕੇਕ ਖਾਵਾਂਗੇ।
ਜਸਵੀਰ ਨੂੰ ਭੇਲੀ ਚੋਂ ਦੇ ਦਾਂ।
ਓਏ ਇਹ ਭੇਲੀ ਭੰਨਾਂਗੇ ਵੱਡੀ 30 ਵਾਲਾ ਕੁਲਚਾ।
ਅੱਛਾ, 30। ਠੀਕ ਹੈ, ਠੀਕ ਹੈ,
30 ਵਾਲਾ ਕੁਲਚਾ।
ਠੀਕ ਹੈ,
ਬੰਦੇ ਗਿਣਨੇ ਕੋ ਦਿਨ ਤਾਂ ਬਾਅਦ ਹੀ ਜਾਣਗੇ ਜਦੋਂ ਬਾਬੇ ਦਾ ਜਨਮ ਦਿਨ ਆ।
ਸਹੀ ਗੱਲ ਹੈ। ਆ ਜਾਣਗੇ ਉਦੋਂ ਆਪਣੇ ਮਿਸਤਰੀ ਵੀ ਆ ਜਾਣਗੇ ਜਿਹੜੇ ਅੱਜ ਛੁੱਟੀ ਮਾਰ ਗਏ, ਹਨਾ।
ਹੋਰ ਹੋਰ ਬੰਦੇ ਵੀ ਵੱਲ ਜਾਣਗੇ। ਫਿਰ 30 ਵਾਲੇ ਕੁਲਚੇ ਦਾ ਹਿਸਾਬ
ਚਲੋ ਆਪਾਂ ਕੱਲ ਨੂੰ ਮਿਲਦੇ ਹਾਂ। ਕੱਲ ਨੂੰ ਆਪਾਂ ਜਿਹੜੀਆਂ ਨਿਉਆਂ ਨੇ ਇਹ ਭਰਾਂਗੇ, ਮਿਸਤਰੀ ਆਪਣੇ ਆਉਣਗੇ ਤੇ ਫਿਰ ਆਪਾਂ ਕੱਲ ਨੂੰ ਕਰਦੇ ਹਾਂ ਗੱਲਬਾਤ, ਕੱਲ ਨੂੰ ਕੀ ਹੋਰ ਬਣਾਉਣੇ ਆਪਾਂ। ਕੁਛ ਨਿਉਆਂ ਨੇ ਜਿਹੜੀਆਂ ਉਹ ਕੱਲ ਨੂੰ ਵੀ ਅਸੀਂ ਪੱਟਾਂਗੇ ਤੇ ਕੱਲ ਨੂੰ ਕਰਾਂਗੇ ਗੱਲਬਾਤ।